ਪਰ ਇੱਥੇ ਗੱਲ ਇਹ ਆਉਂਦੀ ਹੈ ਕਿ STING ਹੁਣ ਆਪਣੀ ਹੀ ਸਫਲਤਾ ਦਾ ਸ਼ਿਕਾਰ ਹੋ ਗਿਆ ਹੈ ਤੇ ਉਹ ਹੁਣ ਡਾਊਨ ਵੱਲ ਨੂੰ ਚੱਲ ਰਿਹਾ ਹੈ। ਤੇ ਇਸ ਤੋਂ ਪਹਿਲਾਂ ਪੈਪਸੀਕੋ ਨੇ ਵੀ ਇੱਕ ਸੋਬੀ ਨਾਮ ਦੀ energy drink ਲਾਂਚ ਕੀਤੀ ਸੀ ਪੰਜਾਹ ਰੁਪਏ ਦੇ ਵਿੱਚ, ਪਰ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫਲਾਪ ਹੋ ਗਈ ਸੀ ਤੇ STING ਨੇ ਇੱਥੋਂ ਬਹੁਤ ਕੁਝ ਸਿੱਖਿਆ ਸੀ। STING ਦਾ ਇਹ ਮਾਡਲ ਇੰਨਾ ਜ਼ਿਆਦਾ ਹਿੱਟ ਹੋਇਆ ਕਿ ਹਰ ਛੋਟੀ ਦੁਕਾਨ ਤੋਂ ਲੈ ਕੇ ਵੱਡੇ ਮਾਲ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਹੀ STING ਦੀਆਂ ਬੋਤਲਾਂ ਸਾਨੂੰ ਦਿਖਾਈ ਦੇਣ ਲੱਗੀਆਂ ਤੇ ਇਹਨਾਂ ਦੀ ਵਿਕਰੀ ਹੋਣ ਲੱਗ ਗਈ। ਜਦੋਂ ਇੰਡੀਆ ਦੇ ਅੰਦਰ ਕਰੋਨਾ ਆਇਆ ਤਾਂ ਰੈੱਡ ਬੁੱਲ ਦੀ ਜਿਹੜਾ ਜ਼ਿਆਦਾਤਰ ਪ੍ਰੋਡਕਟ ਬਾਹਰੋਂ ਆਉਂਦੇ ਸੀ, ਉਹਨਾਂ ਦੀ ਚੇਨ ਟੁੱਟ ਗਈ, ਬਾਹਰੋਂ ਆਉਣੀਆਂ ਚੀਜ਼ਾਂ ਘਟ ਗਈਆਂ, ਪਰ STING ਦੀ ਮੈਨੂਫੈਕਚਰਿੰਗ ਤਾਂ ਇੰਡੀਆ ਦੀ ਸੀ, ਇਸ ਕਰਕੇ ਇਸ ਨੂੰ ਕੋਈ ਵੀ ਫਰਕ ਨਹੀਂ ਪਿਆ। ਜਦੋਂ ਕਰੋਨਾ ਦੇ ਵਿੱਚ ਪੂਰੀ ਦੁਨੀਆ ਦੁਖੀ ਸੀ ਤਾਂ STING market ਦੇ ਅੰਦਰ ਛਾ ਗਿਆ ਸੀ, ਕਿਉਂਕਿ ਜਿੰਨੇ ਵੀ ਬਾਹਰਲੇ energy drink ਸੀ ਹੁਣ ਉਹਨਾਂ ਦੀ ਸੇਲ ਇੰਡੀਆ ਦੇ ਵਿੱਚ ਘਟ ਰਹੀ ਸੀ, ਕਿਉਂਕਿ ਬਾਹਰ ਤੋਂ ਆਉਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਤੇ ਉਦੋਂ ਹੀ STING ਨੇ ਅਕਸ਼ੇ ਕੁਮਾਰ ਨੂੰ ਲੈ ਕੇ ਇੱਕ ਐਡ ਬਣਾਈ ਜਿਸ ਦਾ ਨਾਮ ਸੀ ਐਨਰਜੀ ਬੋਲੇ ਤੋਂ STING, ਜਿਹੜਾ ਕਿ ਰੈੱਡ ਬੁੱਲ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ। STING ਇੱਕ ਪੈਪਸੀਕੋ ਦੀ ਹੀ ਫਰਮ ਹੈ, ਇਸ ਕਾਰਨ STING ਨੂੰ ਬਹੁਤ ਜ਼ਿਆਦਾ ਫਾਇਦਾ ਮਿਲਿਆ ਪੈਪਸੀਕੋ ਦੇ ਡਾਟੇ ਦੇ ਨਾਲ। ਉਹਨਾਂ ਨੂੰ ਪਤਾ ਸੀ ਕਿ ਇੰਡੀਆ ਦੀ ਆਡੀਅੰਸ ਨੂੰ ਕਿੱਦਾਂ ਟਾਰਗੇਟ ਕਰਨਾ ਹੈ ਤੇ STING ਨੇ ਜਿਹੜੀ ਆਪਣੀ ਰੇਂਜ ਸੀ ਉਹ ਛੋਟੇ ਤੋਂ ਛੋਟੇ ਸ਼ਹਿਰਾਂ ਤੱਕ ਕਰ ਦਿੱਤੀ ਕਿ ਜਾਣੀ ਕਿ ਹਰ ਇੱਕ ਪਿੰਡ ਦੇ ਗਲੀ ਦੇ ਕਸਬੇ ਦੇ ਵਿੱਚ ਤੁਹਾਨੂੰ STING ਮਿਲ ਜਾਵੇਗੀ, ਕਿਉਂਕਿ ਪਿੰਡ ਦੇ ਗਲੀ ਕਸਬੇ ਜਾਂ ਨੁੱਕੜ ਵਾਲੀਆਂ ਦੁਕਾਨਾਂ ਦੇ ਉੱਪਰ ਕਦੇ ਵੀ ਤੁਹਾਨੂੰ ਰੈੱਡ ਬੁੱਲ ਨਹੀਂ ਮਿਲੇਗੀ। STING ਨੇ ਜਾਣੇ ਅਣਜਾਣੇ ਦੇ ਵਿੱਚ ਇੱਕ ਅਜਿਹੀ ਆਡੀਅੰਸ ਨੂੰ ਟਾਰਗੇਟ ਕਰ ਲਿਆ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਛਪਰੀ ਕਿਹਾ ਜਾਂਦਾ ਹੈ। ਤੇ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਬਾਰ-ਬਾਰ STING ਨੂੰ ਛਪਰੀ ਕਿਹਾ ਜਾਂਦਾ ਸੀ ਤਾਂ ਕੰਪਨੀ ਨੇ ਵੀ ਇਸ ਚੀਜ਼ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਇੰਡੀਆ ਦੇ ਵਿੱਚ STING ਦੀਆਂ ਹਰ ਰੋਜ਼ ਡੇਲੀ ਦਸ ਲੱਖ ਤੋਂ ਜ਼ਿਆਦਾ ਬੋਤਲਾਂ ਵਿਕਦੀਆਂ ਨੇ ਤੇ ਸੰਨ ਦੋ ਹਜ਼ਾਰ ਬਾਈ ਤੱਕ STING ਨੇ ਇੰਡੀਆ ਦੇ ਅੰਦਰ ਅਠਤਾਲੀ ਪਰਸੈਂਟ ਮਾਰਕੀਟ ਸ਼ੇਅਰ ਹਾਸਲ ਕਰ ਲਿਆ ਸੀ। ਅੱਜ ਇਹ energy drink STING ਤੁਹਾਨੂੰ ਇੰਡੀਆ ਦੀ ਤਕਰੀਬਨ ਵੀਹ ਲੱਖ ਤੋਂ ਵੀ ਜ਼ਿਆਦਾ ਦੁਕਾਨਾਂ ਦੇ ਉੱਪਰ ਉਪਲਬਧ ਮਿਲੇਗਾ। ਇਹ STING ਦੀ ਸਫਲਤਾ ਦੀ ਕਹਾਣੀ ਹੈ ਜਿਸ ਨੇ ਰੈੱਡ ਬੁੱਲ ਦੇ ਛੱਤੀ ਪਰਸੈਂਟ ਦੇ ਸ਼ੇਅਰ ਨੂੰ ਜਿਹੜਾ ਉਹਨਾਂ ਦਾ ਮਾਰਕੀਟ ਦੇ ਉੱਪਰ ਸੀ ਉਸ ਨੂੰ ਪਿੱਛੇ ਛੱਡ ਦਿੱਤਾ ਸੀ। STING ਨੇ ਆਪਣੀ ਮਾਰਕੀਟਿੰਗ ਗਲਤ ਕੀਤੀ, ਗਲਤ ਆਡੀਅੰਸ ਨੂੰ ਟਾਰਗੇਟ ਕੀਤਾ ਤੇ ਉਸ ਤੋਂ ਉੱਪਰ ਸੋਸ਼ਲ ਮੀਡੀਆ ਦੇ ਉੱਪਰ ਜਿਹੜੇ STING ਨੂੰ ਲੈ ਕੇ ਮੀਮ ਬਣ ਰਹੇ ਨੇ, ਇਹਨਾਂ ਸਾਰੀਆਂ ਚੀਜ਼ਾਂ ਨੇ STING ਦੇ ਉੱਪਰ ਬਹੁਤ ਜ਼ਿਆਦਾ ਬੁਰਾ ਅਸਰ ਪਾ ਦਿੱਤਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਸਮਝਾਂਗੇ ਕਿ ਜਦੋਂ STING launch ਹੋਇਆ ਸੀ ਇਹ ਇੰਨਾ ਜ਼ਿਆਦਾ ਪਾਪੂਲਰ ਸੀ ਯੰਗ ਜਨਰੇਸ਼ਨ ਦੇ ਵਿੱਚ, ਪਰ ਅੱਜ ਇਹ ਕਿਵੇਂ ਆਪਣੀ ਪਹਿਚਾਣ ਬਚਾਉਣ ਦੇ ਲਈ ਲੜ ਰਿਹਾ ਹੈ, ਜਾਣਾਂਗੇ ਅੱਜ ਦੀ ਸਾਰੀ ਵੀਡੀਓ ਦੇ ਵਿੱਚ। ਸੰਨ ਦੋ ਹਜ਼ਾਰ ਸਤਾਰਾਂ ਦੇ ਵਿੱਚ STING India ਦੀ ਮਾਰਕੀਟ ਦੇ ਵਿੱਚ ਆਉਂਦਾ ਹੈ ਤੇ ਪੰਜਾਹ ਰੁਪਏ ਦੀ ਆਪਣੀ energy drink ਨੂੰ ਲਾਂਚ ਕਰਦਾ ਹੈ। ਇਹ ਇੱਕ STING ਦੀ ਅਜਿਹੀ ਚਾਲ ਸੀ ਜਿਸ ਨੇ ਰੈੱਡ ਬੁੱਲ energy drink ਨੂੰ ਸਿੱਧੀ ਚੁਣੌਤੀ ਦੇ ਦਿੱਤੀ ਸੀ। ਰੈੱਡ ਬੁੱਲ ਇੰਡੀਆ ਦੇ ਅੰਦਰ ਸੰਨ ਦੋ ਹਜ਼ਾਰ ਨੌ ਤੋਂ ਸੀ ਤੇ ਉਸ ਦੀ ਹਰ ਇੱਕ ਬੋਤਲ ਸੌ ਰੁਪਏ ਤੋਂ ਉੱਪਰ ਸੀ ਤੇ ਇਸ ਕਾਰਨ ਹੀ ਰੈੱਡ ਬੁੱਲ ਇੰਡੀਆ ਦੇ ਅੰਦਰ ਇੱਕ ਪ੍ਰੀਮੀਅਮ ਪ੍ਰੋਡਕਟ ਸੀ। STING ਨੇ ਇਹ ਗੈਪ ਨੂੰ ਪਹਿਚਾਣਿਆ ਕਿ ਸੌ ਰੁਪਏ ਤੋਂ ਥੱਲੇ ਕੋਈ ਵੀ energy drink ਵਧੀਆ energy drink ਨਹੀਂ ਹੈ ਤੇ ਮੈਨੂੰ ਕੋਈ ਅਜਿਹੀ energy drink ਲਾਂਚ ਕਰਨੀ ਚਾਹੀਦੀ ਹੈ ਜਿਹੜੀ ਇੰਨੀ ਰੇਂਜ ਦੇ ਵਿੱਚ ਹੋਵੇ ਸੌ ਤੋਂ ਥੱਲੇ ਥੱਲੇ। ਤੇ ਇਸ ਤੋਂ ਪਹਿਲਾਂ ਪੈਪਸੀਕੋ ਨੇ ਵੀ ਇੱਕ ਸੋਬੀ ਨਾਮ ਦੀ energy drink ਲਾਂਚ ਕੀਤੀ ਸੀ ਪੰਜਾਹ ਰੁਪਏ ਦੇ ਵਿੱਚ, ਪਰ ਉਹ ਵੀ ਬੁਰੀ ਤਰ੍ਹਾਂ ਦੇ ਨਾਲ ਫਲਾਪ ਹੋ ਗਈ ਸੀ ਤੇ STING ਨੇ ਇੱਥੋਂ ਬਹੁਤ ਕੁਝ ਸਿੱਖਿਆ ਸੀ। ਇਸ ਕਰਕੇ STING ਨੇ ਕੋਈ ਜ਼ਿਆਦਾ ਰੇਟ ਨਹੀਂ ਰੱਖਿਆ ਤੇ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਉਹਨਾਂ ਨੇ ਵੀਹ ਰੁਪਏ ਵਾਲੀ STING launch ਕਰ ਦਿੱਤੀ। STING ਦਾ ਇਹ ਮਾਡਲ ਇੰਨਾ ਜ਼ਿਆਦਾ ਹਿੱਟ ਹੋਇਆ ਕਿ ਹਰ ਛੋਟੀ ਦੁਕਾਨ ਤੋਂ ਲੈ ਕੇ ਵੱਡੇ ਮਾਲ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਹੀ STING ਦੀਆਂ ਬੋਤਲਾਂ ਸਾਨੂੰ ਦਿਖਾਈ ਦੇਣ ਲੱਗੀਆਂ ਤੇ ਇਹਨਾਂ ਦੀ ਵਿਕਰੀ ਹੋਣ ਲੱਗ ਗਈ। ਜਦੋਂ ਇੰਡੀਆ ਦੇ ਅੰਦਰ ਕਰੋਨਾ ਆਇਆ ਤਾਂ ਰੈੱਡ ਬੁੱਲ ਦੀ ਜਿਹੜਾ ਜ਼ਿਆਦਾਤਰ ਪ੍ਰੋਡਕਟ ਬਾਹਰੋਂ ਆਉਂਦੇ ਸੀ ਉਹਨਾਂ ਦੀ ਚੇਨ ਟੁੱਟ ਗਈ, ਬਾਹਰੋਂ ਆਉਣੀਆਂ ਚੀਜ਼ਾਂ ਘਟ ਗਈਆਂ, ਪਰ STING ਦੀ ਮੈਨੂਫੈਕਚਰਿੰਗ ਤਾਂ ਇੰਡੀਆ ਦੀ ਸੀ, ਇਸ ਕਰਕੇ ਇਸ ਨੂੰ ਕੋਈ ਵੀ ਫਰਕ ਨਹੀਂ ਪਿਆ ਤੇ STING ਨੇ ਮਾਰਕੀਟ ਦੇ ਅੰਦਰ ਆਪਣੇ ਪ੍ਰੋਡਕਟ ਦੀ ਕੋਈ ਕਮੀ ਨਹੀਂ ਆਉਣ ਦਿੱਤੀ। ਇਹੀ ਕਾਰਨ ਸੀ ਕਿ ਸੰਨ ਦੋ ਹਜ਼ਾਰ ਵੀਹ ਦੇ ਵਿੱਚ STING ਦੀ ਜਿਹੜੀ ਮਾਰਕੀਟਿੰਗ ਸੇਲ ਸੀ, ਉਹਦੇ ਵਿੱਚ ਚਾਰ ਸੌ ਚਾਲੀ ਪਰਸੈਂਟ ਦਾ ਉਛਾਲ ਆ ਗਿਆ। ਜਦੋਂ ਕੋਰੋਨਾ ਦੇ ਵਿੱਚ ਪੂਰੀ ਦੁਨੀਆ ਦੁਖੀ ਸੀ ਤਾਂ STING market ਦੇ ਅੰਦਰ ਛਾ ਗਿਆ ਸੀ, ਕਿਉਂਕਿ ਜਿੰਨੇ ਵੀ ਬਾਹਰਲੇ energy drink ਸੀ, ਹੁਣ ਉਹਨਾਂ ਦੀ ਸੇਲ ਇੰਡੀਆ ਦੇ ਵਿੱਚ ਘਟ ਰਹੀ ਸੀ, ਕਿਉਂਕਿ ਬਾਹਰ ਤੋਂ ਆਉਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਤੇ ਉਦੋਂ ਹੀ STING ਨੇ ਅਕਸ਼ੇ ਕੁਮਾਰ ਨੂੰ ਲੈ ਕੇ ਇੱਕ ਐਡ ਬਣਾਈ ਜਿਸ ਦਾ ਨਾਮ ਸੀ ਐਨਰਜੀ ਬੋਲੇ ਤੋਂ STING। ਤੇ ਇਸ ਤਰ੍ਹਾਂ ਦੀਆਂ ਹੋਰ ਵੀ ਕਈ ਐਡ ਆਈਆਂ ਜਿਨ੍ਹਾਂ ਨੇ STING ਨੂੰ ਯੰਗ ਜਨਰੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਕਰ ਦਿੱਤਾ। ਤੇ ਇਹਨਾਂ ਐਡ ਦੇ ਵਿੱਚ ਦਿਖਾਇਆ ਜਾਂਦਾ ਸੀ ਕਿ ਜੇਕਰ ਤੁਸੀਂ ਇਹ ਡਰਿੰਕ ਪੀਓਗੇ ਤਾਂ ਤੁਸੀਂ ਕੂਲ ਦਿਖੋਗੇ। ਤੇ ਸੰਨ ਦੋ ਹਜ਼ਾਰ ਇੱਕੀ ਆਉਂਦੇ ਆਉਂਦੇ STING ਤਕਰੀਬਨ ਇੰਡੀਆ ਦੇ ਵੀਹ ਲੱਖ ਆਊਟਲੈਟ ਦੇ ਉੱਪਰ ਆਪਣੀ ਪਹੁੰਚ ਬਣਾ ਚੁੱਕਿਆ ਸੀ, ਜਿਹੜਾ ਕਿ ਰੈੱਡ ਬੁੱਲ ਦੇ ਮੁਕਾਬਲੇ ਬਹੁਤ ਜ਼ਿਆਦਾ ਹੈ। STING ਇੱਕ ਪੈਪਸੀਕੋ ਦੀ ਹੀ ਫਰਮ ਹੈ, ਇਸ ਕਾਰਨ STING ਨੂੰ ਬਹੁਤ ਜ਼ਿਆਦਾ ਫਾਇਦਾ ਮਿਲਿਆ ਪੈਪਸੀਕੋ ਦੇ ਡਾਟੇ ਦੇ ਨਾਲ। ਉਹਨਾਂ ਨੂੰ ਪਤਾ ਸੀ ਕਿ ਇੰਡੀਆ ਦੀ ਆਡੀਅੰਸ ਨੂੰ ਕਿੱਦਾਂ ਟਾਰਗੇਟ ਕਰਨਾ ਹੈ। ਪੈਪਸੀਕੋ ਕੰਪਨੀ ਨੂੰ ਪਤਾ ਸੀ ਕਿ ਇੰਡੀਆ ਦੀ ਮਾਰਕੀਟ ਦੇ ਵਿੱਚ ਕੀਮਤ ਬਹੁਤ ਜ਼ਿਆਦਾ ਅਹਿਮ ਰੋਲ ਨਿਭਾਉਂਦੀ ਹੈ। ਇਸ ਤੋਂ ਪਹਿਲਾਂ ਇਹ energy drink STING ਨੂੰ ਵੀਅਤਨਾਮ ਦੇ ਵਿੱਚ ਵੀ ਬਹੁਤ ਜ਼ਿਆਦਾ ਕਾਮਯਾਬੀ ਮਿਲੀ ਸੀ। ਉਸ ਤੋਂ ਬਾਅਦ ਇਹ ਡਰਿੰਕ ਨੂੰ ਇੰਡੀਆ ਦੇ ਵਿੱਚ ਲਾਂਚ ਕੀਤਾ ਸੀ ਪੈਪਸੀਕੋ ਨੇ। STING ਨੇ ਇੱਕ energy drink ਨਹੀਂ ਵੇਚਿਆ ਇੰਡੀਆ ਦੇ ਅੰਦਰ, ਬਲਕਿ ਇੱਕ ਅਜਿਹੀ ਚੀਜ਼ ਵੇਚ ਦਿੱਤੀ ਜਿਹੜੀ ਇੰਡੀਆ ਦੇ ਜਿਹੜੇ ਲੋਕ ਸੀ ਉਹਨਾਂ ਦੇ ਜੇਬ ਦੇ ਮੁਤਾਬਕ ਬਿਲਕੁਲ ਠੀਕ ਸੀ। STING ਨੇ ਰੈੱਡ ਬੁੱਲ ਨੂੰ ਚੈਲੰਜ ਕਰਨ ਦੇ ਲਈ ਸਭ ਤੋਂ ਪਹਿਲਾਂ ਤਾਂ ਆਪਣੀ ਕੀਮਤ ਨੂੰ ਅੱਧੇ ਤੋਂ ਅੱਧਾ ਹੀ ਕਰ ਦਿੱਤਾ ਤੇ STING ਨੇ ਜਿਹੜੀ ਆਪਣੀ ਰੇਂਜ ਸੀ ਉਹ ਛੋਟੇ ਤੋਂ ਛੋਟੇ ਸ਼ਹਿਰਾਂ ਤੱਕ ਕਰ ਦਿੱਤੀ ਕਿ ਜਾਣੀ ਕਿ ਹਰ ਇੱਕ ਪਿੰਡ ਦੇ, ਗਲੀ ਦੇ ਕਸਬੇ ਦੇ ਵਿੱਚ ਤੁਹਾਨੂੰ STING ਮਿਲ ਜਾਵੇਗੀ, ਕਿਉਂਕਿ ਪਿੰਡ ਦੇ ਗਲੀ, ਕਸਬੇ ਜਾਂ ਨੁੱਕੜ ਵਾਲੀਆਂ ਦੁਕਾਨਾਂ ਦੇ ਉੱਪਰ ਕਦੇ ਵੀ ਤੁਹਾਨੂੰ ਰੈੱਡ ਬੁੱਲ ਨਹੀਂ ਮਿਲੇਗੀ। ਤੇ STING ਨੇ ਇਹੀ ਚੀਜ਼ਾਂ ਦਾ ਫਾਇਦਾ ਚੁੱਕਿਆ। ਤੀਜੀ ਜਗ੍ਹਾ ਤੇ ਜਿਹੜਾ STING ਨੇ ਦਿਮਾਗ ਲਾਇਆ ਉਹ ਇਹ ਸੀ ਕਿ ਉਹਨਾਂ ਨੇ ਆਪਣੇ ਇਹ energy drink ਨੂੰ ਪਲਾਸਟਿਕ ਦੀ ਬੋਤਲ ਦੇ ਵਿੱਚ ਪਾਇਆ। ਇੱਕ ਤਾਂ ਇਸ ਦੇ ਨਾਲ ਪ੍ਰੋਡਕਟ ਸਸਤਾ ਹੋ ਗਿਆ ਤੇ ਦੂਜਾ ਇਸ ਨੂੰ ਟਰਾਂਸਪੋਰਟ ਕਰਨਾ ਵੀ ਸੌਖਾ ਹੋ ਗਿਆ, ਜਦ ਕਿ ਰੈੱਡ ਬੁੱਲ ਵਗੈਰਾ ਜਾਂ ਹੋਰ ਵੀ ਦੂਜੇ energy drink ਨੇ ਜਿੰਨੇ, ਉਹ ਮੋਸਟਲੀ can ਦੇ ਵਿੱਚ ਆਉਂਦੇ ਨੇ, ਉਹਨਾਂ ਨੂੰ ਟਰਾਂਸਪੋਰਟ ਕਰਨਾ ਵੀ ਔਖਾ ਹੈ ਤੇ ਕੈਨ ਬਣਾਉਣਾ ਵੀ ਮਹਿੰਗਾ ਪੈਂਦਾ ਹੈ। STING ਦੀ ਇਹ ਜਿਹੜੀ ਸਫਲਤਾ ਸੀ, ਇਹ ਮਾਰਕੀਟਿੰਗ ਜਾਂ ਉਸ ਦੇ ਰੇਟ ਕਾਰਨ ਨਹੀਂ ਸੀ, ਬਲਕਿ STING ਨੇ ਇੰਡੀਅਨ ਲੋਕਾਂ ਦੇ ਦਿਮਾਗ ਨੂੰ ਸਮਝ ਲਿਆ ਸੀ, ਜਦ ਕਿ ਰੈੱਡ ਬੁੱਲ ਨੇ ਆਪਣੇ ਆਪ ਨੂੰ ਇੱਕ ਪ੍ਰੀਮੀਅਮ ਜਾਂ ਮਹਿੰਗਾ ਬ੍ਰਾਂਡ ਹੀ ਹਮੇਸ਼ਾ ਤੋਂ ਦਿਖਾਇਆ ਤੇ ਉਸ ਦੀ ਰੇਂਜ ਵੀ ਉੱਪਰ ਤੱਕ ਹੀ ਰਹੀ। ਪਰ ਅੱਜ ਇਹੀ STING ਆਪਣੀ ਸਫਲਤਾ ਨੂੰ ਬਚਾਉਣ ਦੇ ਲਈ ਸੰਘਰਸ਼ ਕਰ ਰਿਹਾ ਹੈ ਤੇ ਇਸ ਦੀ ਇਹ ਸਫਲਤਾ ਹੀ ਇਸ ਦੇ ਨੁਕਸਾਨ ਦਾ ਕਾਰਨ ਬਣੀ ਹੈ। STING ਨੇ ਜਾਣੇ ਅਣਜਾਣੇ ਦੇ ਵਿੱਚ ਇੱਕ ਅਜਿਹੀ ਆਡੀਅੰਸ ਨੂੰ ਟਾਰਗੇਟ ਕਰ ਲਿਆ ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਛਪਰੀ ਕਿਹਾ ਜਾਂਦਾ ਹੈ। ਸੋਸ਼ਲ ਮੀਡੀਆ ਦੇ ਉੱਪਰ STING ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਮੀਮ ਬਣਨ ਲੱਗੇ ਤੇ STING ਦੀ ਜਿਹੜੀ ਪਹਿਚਾਣ ਬਣੀ ਸੀ ਉਹ ਖਰਾਬ ਹੋਣ ਲੱਗ ਗਈ। ਤੇ ਇਹ ਜਿਹੜੇ ਸੋਸ਼ਲ ਮੀਡੀਆ ਦੇ ਮੀਮ ਸਨ, ਇਹਨਾਂ ਦੇ ਵਿੱਚ STING drink ਨੂੰ ਲੋ ਕਲਾਸ ਲੋਕਾਂ ਦੀ ਪਸੰਦ ਜਾਂ ਉਹਨਾਂ ਦੀ ਪੀਣ ਵਾਲੀ ਚੀਜ਼ ਦਿਖਾਇਆ ਜਾਂਦਾ ਸੀ ਤੇ ਇਹੀ ਚੀਜ਼ STING ਦੀ ਬਰਬਾਦੀ ਦਾ ਕਾਰਨ ਬਣੀ। ਹੁਣ ਤੁਸੀਂ ਆਪ ਹੀ ਸੋਚੋ ਕਿ ਜਿਹੜਾ ਪ੍ਰੋਡਕਟ ਸਟਾਰਟਿੰਗ ਦੇ ਵਿੱਚ ਇੰਨਾ ਜ਼ਿਆਦਾ ਕੂਲ ਸੀ, ਇੱਕਦਮ ਹੀ ਉਹ ਕਿੱਦਾਂ ਅਨਕੂਲ ਹੋ ਗਿਆ। ਇੱਥੇ ਸੋਸ਼ਲ ਮੀਡੀਆ ਦੀ ਤਾਕਤ ਦਿਖਾਉਂਦਾ ਹੈ। ਸੋਸ਼ਲ ਮੀਡੀਆ ਇੱਕ ਅਜਿਹੀ ਚੀਜ਼ ਹੈ ਜਿਹੜਾ ਕਿਸੇ ਵੀ ਚੀਜ਼ ਦੀ ਬਿਲਕੁਲ ਪਹਿਚਾਣ ਹੀ ਬਦਲ ਦਿੰਦਾ ਹੈ। ਦੂਜਾ STING ਨੂੰ ਘਾਟਾ ਪਿਆ ਕਿ ਇਹ ਹਰ ਇੱਕ ਦੁਕਾਨ, ਹਰ ਇੱਕ ਗਲੀ ਮੁਹੱਲੇ ਦੇ ਉੱਪਰੋਂ ਮਿਲ ਜਾਂਦਾ ਸੀ, ਜਿਸ ਕਾਰਨ ਲੋਕਾਂ ਨੂੰ ਲੱਗਿਆ ਕਿ ਇਹ ਤਾਂ ਇੱਕ ਨਾਰਮਲ ਜਿਹੀ ਚੀਜ਼ ਹੈ, ਹਰ ਇੱਕ ਤੋਂ ਹੀ ਮਿਲ ਜਾਂਦੀ ਹੈ। ਇਸ ਤੋਂ ਬਾਅਦ ਕੀ ਹੁੰਦਾ ਹੈ ਕਿ ਜਿਹੜੀ ਥੋੜੀ ਜਿਹੀ ਮੈਚੁਰ ਜਾਂ ਯੰਗ ਜਨਰੇਸ਼ਨ ਥੋੜੀ ਜਿਹੀ ਪੜ੍ਹੀ ਲਿਖੀ ਹੁੰਦੀ ਹੈ, ਉਹ ਇਸ ਪ੍ਰੋਡਕਟ ਨੂੰ ਚੀਪ ਸਮਝਣਾ ਸ਼ੁਰੂ ਕਰ ਦਿੰਦੀ ਹੈ। ਯਾਨੀ ਕਿ STING ਦੇ ਉੱਪਰ ਇੱਕ ਛਪਰੀ ਵਾਲਾ ਬ੍ਰਾਂਡ ਲੱਗ ਗਿਆ ਸੀ ਤੇ STING ਨੇ ਵੀ ਇਸ ਬ੍ਰਾਂਡ ਨੂੰ ਜਾਂ ਇਸ ਇਮੇਜ ਨੂੰ ਧੋਣ ਦੇ ਲਈ ਕੋਈ ਕੰਮ ਨਹੀਂ ਕੀਤਾ। ਤੇ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਬਾਰ-ਬਾਰ STING ਨੂੰ ਛਪਰੀ ਕਿਹਾ ਜਾਂਦਾ ਸੀ ਤਾਂ ਕੰਪਨੀ ਨੇ ਵੀ ਇਸ ਚੀਜ਼ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਤੇ ਦੂਜਾ, STING ਦੇ ਵਿੱਚ ਜਿਹੜੀਆਂ ਚੀਜ਼ਾਂ ਪਾਈਆਂ ਜਾਂਦੀਆਂ ਨੇ, ਇਹਦੇ ਵਿੱਚ ਜਿਹੜੀ ਚੀਜ਼ਾਂ ਵਰਤੀਆਂ ਜਾਂਦੀਆਂ ਨੇ ਇਸ ਨੂੰ ਮਿਠਾਸ ਦੇਣ ਦੇ ਲਈ, ਇਸ ਨੂੰ ਪ੍ਰੀਜ਼ਰਵ ਕਰਨ ਦੇ ਲਈ, ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੀਆਂ ਨੇ। ਤੇ ਹੌਲੀ-ਹੌਲੀ ਉਹ ਚੀਜ਼ਾਂ ਵੀ STING ਦੇ ਵਿੱਚ ਸਾਹਮਣੇ ਆਉਣ ਲੱਗ ਗਈਆਂ ਕਿ ਇਸ ਦੇ ਅੰਦਰ ਜਿਹੜੇ ਕੈਮੀਕਲ ਵਰਤੇ ਜਾਂਦੇ ਨੇ ਉਹ ਬਹੁਤ ਜ਼ਿਆਦਾ ਹਾਰਮਫੁਲ ਨੇ। ਇੱਕ ਤਾਂ STING ਦੀ ਇਹ ਇਮੇਜ ਬਣ ਗਈ ਕਿ ਇਹ ਛੱਪਰੀਆਂ ਦੀ ਡਰਿੰਕ ਹੈ, ਉੱਪਰੋਂ ਇਹ ਪਤਾ ਲੱਗ ਗਿਆ ਕਿ ਇਹ ਪੀਣੀ ਸਿਹਤ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਪਰ STING company ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਪਰ ਕਿਸੇ ਨੂੰ ਵੀ ਕੋਈ ਰਿਪਲਾਈ ਨਹੀਂ ਦਿੱਤਾ ਤੇ ਇਹੀ ਮੇਨ ਘਾਟਾ ਸਾਬਤ ਹੋਇਆ STING company ਦਾ, ਜਿਸ ਕਾਰਨ STING ਅੱਜ ਥੱਲੇ ਵਾਲੀ ਰੇਂਜ 'ਚ ਹੀ ਰਹਿ ਗਿਆ ਹੈ। ਇਹ ਇਕੱਲਾ STING ਦੇ ਨਾਲ ਨਹੀਂ ਹੋਇਆ, ਦੁਨੀਆ ਦੇ ਹੋਰ ਵੀ ਕਈ ਵੱਡੇ ਬ੍ਰਾਂਡ ਨੇ ਜਿਹੜੇ ਇੱਕਦਮ ਹੀ ਮਾਰਕੀਟ ਦੇ ਵਿੱਚ ਆਉਂਦੇ ਨੇ ਤੇ ਛਾ ਜਾਂਦੇ ਨੇ, ਉਸ ਤੋਂ ਬਾਅਦ ਉਹ ਲੱਭੇ ਹੀ ਨਹੀਂ ਤੇ ਆਉਂਦੇ ਕਿ ਕਿੱਧਰ ਚਲੇ ਗਏ। ਇੱਥੇ ਬਸ ਫਰਕ ਇਹ ਹੈ ਕਿ ਜਿਹੜੇ ਸਮਾਰਟ ਬ੍ਰਾਂਡ ਹੁੰਦੇ ਨੇ ਉਹ ਆਪਣੀ ਸਿਚੁਏਸ਼ਨ ਨੂੰ ਕੰਟਰੋਲ ਕਰ ਲੈਂਦੇ ਨੇ ਤੇ ਇਸ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ, ਪਰ STING ਨੇ ਅਜਿਹਾ ਨਹੀਂ ਕੀਤਾ ਤੇ ਇਹੀ ਇਹਨਾਂ ਦੀ ਸਭ ਤੋਂ ਵੱਡੀ ਗਲਤੀ ਸਾਬਤ ਹੋਈ। ਜਦੋਂ STING starting ਦੇ ਵਿੱਚ ਆਇਆ ਸੀ ਉਦੋਂ ਇਹ ਕਾਲਜ ਸਟੂਡੈਂਟ ਅਤੇ ਸਕੂਲ ਦੇ ਸਟੂਡੈਂਟ ਦੇ ਵਿੱਚ ਬਹੁਤ ਜ਼ਿਆਦਾ ਪਪੂਲਰ ਸੀ, ਪਰ ਬਾਅਦ ਦੇ ਵਿੱਚ STING ਇੱਕ ਅਲੱਗ ਗਰੁੱਪ ਤੱਕ ਹੀ ਸੀਮਤ ਰਹਿ ਜਾਂਦਾ ਹੈ, ਜਿਸ ਨੂੰ ਇੰਡੀਆ ਦੇ ਅੰਦਰ ਸੋਸ਼ਲ ਮੀਡੀਆ ਦੇ ਉੱਪਰ ਛਪਰੀ ਕਿਹਾ ਜਾਂਦਾ ਹੈ ਤੇ ਇਹਨਾਂ ਲੋਕਾਂ ਦੀ STING ਇੱਕ ਫੇਵਰੇਟ ਡਰਿੰਕ ਹੈ। ਹੁਣ ਸਵਾਲ ਇਹ ਉੱਠਦੇ ਨੇ ਕਿ STING ਆਪਣੇ ਉੱਪਰ ਲੱਗੇ ਛਪਰੀ ਵਾਲੇ ਟੈਗ ਨੂੰ ਕੀ ਆਉਣ ਵਾਲੇ ਸਮੇਂ ਦੇ ਵਿੱਚ ਧੋ ਸਕਦਾ ਹੈ ਜਾਂ ਨਹੀਂ? ਤਾਂ ਅੱਗੇ ਜੇਕਰ ਆਪਾਂ ਦੇਖਦੇ ਹਾਂ ਤਾਂ ਲੱਗਦਾ ਨਹੀਂ ਕਿ STING ਅਜਿਹਾ ਕਰ ਪਾਵੇਗਾ, ਕਿਉਂਕਿ STING brand ਨੇ ਹਜੇ ਤੱਕ ਵੀ ਕੋਈ ਸਟ੍ਰੈਟਜੀ ਨਹੀਂ ਅਪਣਾਈ ਜਿਸ ਦੇ ਨਾਲ ਇਹ ਆਪਣੀ ਇਹ ਛਵੀ ਨੂੰ ਧੋ ਸਕੇ। ਰੈੱਡ ਬੁੱਲ ਬ੍ਰਾਂਡ ਕਦੋਂ ਦਾ ਇੰਡੀਆ ਦੇ ਵਿੱਚ ਸੀ ਤੇ ਉਸ ਨੇ ਆਪਣੀ ਉਹ ਰੈਪੂਟੇਸ਼ਨ ਅੱਜ ਤੱਕ ਬਣਾ ਰੱਖੀ ਹੈ ਤੇ STING ਨੇ ਆਪਣੀ ਇੰਨੀ ਜ਼ਿਆਦਾ ਮਾਰਕੀਟ ਕੀਤੀ ਤੇ ਆਪਣਾ ਪ੍ਰੋਡਕਟ ਹਰ ਇੱਕ ਗਲੀ ਮੁਹੱਲੇ ਦੀ ਦੁਕਾਨ ਤੱਕ ਪਹੁੰਚਦਾ ਕਰ ਦਿੱਤਾ ਤੇ ਇਹੀ ਚੀਜ਼ ਸੀ ਕਿ STING ਹੁਣ ਜ਼ੀਰੋ ਹੋ ਗਿਆ ਹੈ, ਕਿਉਂਕਿ ਜਦੋਂ ਕੋਈ ਵੀ ਚੀਜ਼ ਨਾਰਮਲ ਮਿਲਣ ਲੱਗ ਜਾਂਦੀ ਹੈ ਤਾਂ ਲੋਕਾਂ ਦੀ ਨਜ਼ਰ ਦੇ ਵਿੱਚ ਉਸ ਦੀ ਇੱਜ਼ਤ ਵੀ ਘਟ ਜਾਂਦੀ ਹੈ। ਬ੍ਰਾਂਡ ਇਮੇਜ ਅਤੇ ਕੁਆਲਿਟੀ ਤੋਂ ਬਿਨਾਂ ਮਾਰਕੀਟ ਦੇ ਵਿੱਚ ਟਿਕੇ ਰਹਿਣਾ ਕਿਸੇ ਵੀ ਬ੍ਰਾਂਡ ਦੇ ਲਈ ਬਹੁਤ ਜ਼ਿਆਦਾ ਔਖਾ ਹੁੰਦਾ ਹੈ। STING ਦੇ ਕੋਲ ਹਜੇ ਵੀ ਮੌਕਾ ਹੈ, ਜੇਕਰ ਉਹ ਆਪਣੀ ਉਹ ਸਟ੍ਰੈਟਜੀ ਬਦਲ ਲੈਂਦਾ ਹੈ ਤਾਂ ਇੰਡੀਆ ਦੀ ਮਾਰਕੀਟ ਦੇ ਵਿੱਚ ਫਿਰ ਤੋਂ ਛਾ ਸਕਦਾ ਹੈ, ਪਰ ਨਹੀਂ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ STING company ਅਜਿਹਾ ਕੋਈ ਐਕਸ਼ਨ ਲਵੇਗੀ। ਤੇ ਉੱਪਰੋਂ ਹੁਣ ਇਹ ਵੀ ਲੋਕਾਂ ਨੂੰ ਪਤਾ ਲੱਗ ਗਿਆ ਹੈ ਕਿ ਇਸ ਦੇ ਅੰਦਰ ਬਹੁਤ ਜ਼ਿਆਦਾ ਹਾਰਮਫੁਲ ਕੈਮੀਕਲ ਵਰਤੇ ਗਏ ਨੇ ਤੇ ਇੱਕ ਸੋਸ਼ਲ ਮੀਡੀਆ ਦੇ ਉੱਪਰ STING ਨੂੰ ਲੈ ਕੇ ਇੱਕ ਅਲੱਗ ਹੀ ਨੈਗੇਟਿਵਿਟੀ ਛਾਈ ਪਈ ਹੈ ਤੇ ਇਹ ਅਜਿਹੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਨਾਲ STING ਇਕੱਲਾ ਨਹੀਂ ਲੜ ਸਕਦਾ। ਤੇ ਤੁਸੀਂ ਇਹ ਸਾਰੇ ਬ੍ਰਾਂਡ ਬਾਰੇ ਕੀ ਸੋਚਦੇ ਹੋ, ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।